जब अल्लाह ने कहा भई सजदा कर, शैतान ने क्या कहा था, पता है आपको? उसने कहा, अना, मैं आला हूं। ਤੇ ਅੱਲਾਹ ਤਾਲਾ ਨੂੰ ਸਾਰੀਆਂ ਗੱਲਾਂ ਪਸੰਦ ਹੈ, ਮੈਂ-ਮੈਂ ਕਰਨ ਵਾਲਾ ਬੰਦਾ ਸਾਰੀਆਂ ਪਸੰਦ ਹੈ ਗੱਲਾਂ, ਮੈਂ-ਮੈਂ ਕਰਨ ਵਾਲਾ ਬੰਦਾ ਅੱਲਾਹ ਤਾਲਾ ਨੂੰ, ਹਾਂ, ਰੱਬ ਦੀ ਜ਼ਮੀਨ ਤੇ ਕੋਈ ਬੰਦਾ ਆਕੜ ਕੇ ਤੁਰਦਾ ਹੋਏ, ਲਿਖ ਲਓ ਦਿਲ ਦੀ ਤਖਤੀ ਤੇ ਇਹ ਗੱਲ, ਖੁਦਾ ਦੀ ਜ਼ਮੀਨ ਤੇ, ਜ਼ਮੀਨ ਰੱਬ ਦੀ, ਫਰਸ਼ ਰੱਬ ਦਾ, ਆਸਮਾਨ ਰੱਬ ਦਾ, ਕਾਇਨਾਤ ਰੱਬ ਦੀ, ਉਹਦੀ ਜ਼ਮੀਨ ਤੇ ਉਹਦੇ ਹੀ ਬੰਦਿਆਂ ਦੇ ਉੱਪਰ ਕੋਈ ਬੰਦਾ ਬਦਮਾਸ਼ੀ ਕਾਇਮ ਕਰਨਾ ਚਾਹੇ, ਆਕੜ ਕੇ ਤੁਰਦਾ ਹੋਵੇ, ਫਿਰ ਉਹਨੂੰ ਤੁਰਨ ਵੇਲੇ ਯਾਦ ਰੱਖਣਾ ਚਾਹੀਦਾ ਕਿ ਪਿਛਲੇ ਹਜ਼ਾਰਾਂ ਸਾਲ ਦੇ ਜਿਹੜੇ ਖੰਡਰ ਨੇ, ਉਹ ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਤੇਰੇ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕ ਇਸ ਜ਼ਮੀਨ ਤੇ ਆਕੜ ਕੇ ਤੁਰਦੇ ਸੀ, ਅੱਜ ਉਹਨਾਂ ਦਾ ਪਤਾ ਕੋਈ ਨਹੀਂ, ਉਹਨਾਂ ਦਾ ਨਹੀਂ ਪਤਾ ਕਿੱਥੇ ਗਏ। ਕਿਉਂਕਿ ਅੱਲਾਹ ਤਾਲਾ ਸਾਰੇ ਗੁਨਾਹ ਮਾਫ ਕਰ ਦਿੰਦਾ ਹੈ, ਰੱਬ ਹਰ ਗਲਤੀ ਨੂੰ ਨਜ਼ਰ ਅੰਦਾਜ਼ ਕਰ ਦਿੰਦਾ ਹੈ, ਲੇਕਿਨ ਜਿਹੜਾ ਉਹਦੀ ਜ਼ਮੀਨ ਤੇ ਆਕੜ ਕੇ ਤੁਰੇ, ਜਿਹੜਾ ਉਹਦੀ ਮਖਲੂਕ ਨਾਲ ਧੱਕਾ ਕਰੇ, ਜਿਹੜਾ ਉਹਦੇ ਕੁੰਬੇ ਨਾਲ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰੇ, ਜਿਹੜਾ ਉਹਦੇ ਕੁੰਬੇ ਨੂੰ ਅਲੱਗ-ਅਲੱਗ ਧਰਮਾਂ, ਨਸਲਾਂ ਦੇ, ਜ਼ਾਤਾਂ ਦੇ ਰੰਗਾਂ 'ਚ ਵੰਡ ਕੇ ਉਹਨਾਂ ਦੇ ਉੱਤੇ ਗੁੰਡਾਗਰਦੀ ਦੀ ਕੋਸ਼ਿਸ਼ ਕਰੇ, ਉਸ ਬੰਦੇ ਨੂੰ ਖੁਦਾ ਦੀ ਜ਼ਾਤ ਬਰਦਾਸ਼ਤ ਨਹੀਂ ਕਰਦੀ, ਉਹਨੇ ਥੱਲੇ ਜਾਣਾ ਹੀ ਜਾਣਾ।